ਉਹ 'ਚ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਜਿਹੜੇ ਇੱਕ ਸੌ ਤੀਹ ਮੋਬਾਈਲ ਫੋਨਸ ਰਿਕਵਰ ਕਰ ਲਏ। ਇਹਨਾਂ ਦੀ ਕੀਮਤ ਮਾਰਕੀਟ ਦੇ ਵਿੱਚ ਕਰੀਬਨ ਬਾਈ ਲੱਖ ਅ, ਰੁਪਏ ਦੀ ਹੈਗੀ।
ਇਹ ਕਿੱਦਾਂ ਮਿਲ ਰਿਹਾ ਹੈ, ਕਿਉਂ ਮਿਲ ਰਿਹਾ ਤੇ ਕਿਸ ਤਰ੍ਹਾਂ ਮਿਲ ਰਿਹਾ, ਗੱਲਬਾਤ ਕਰਾਂਗੇ। ਜਿਹੜੇ ਦਰਸ਼ਕ ਸਾਡੇ ਨਾਲ ਮੌਜੂਦ ਹਨ, ਜਿਹੜੇ ਇੱਥੇ ਆਪਣੇ ਗਵਾਚੇ ਹੋਏ ਫੋਨ ਜਿਹੜੇ ਲੈਣ ਵਾਸਤੇ ਪਹੁੰਚੇ ਹਨ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ ਜਿਨ੍ਹਾਂ ਨੂੰ ਆਪਣੇ। ਦੇਖ ਲਓ, ਬਟਾਲਾ ਪੁਲਿਸ ਦਾ ਇੱਕ ਉਪਰਾਲਾ, ਤੁਹਾਡਾ ਗੁੰਮ ਹੋਇਆ ਮੋਬਾਈਲ ਹੁਣ ਵਾਪਸ ਤੁਹਾਡੇ ਹੱਥਾਂ ਦੇ ਵਿੱਚ। ਉਪਰਾਲੇ ਦੇ ਨਾਲ ਇਹਨਾਂ ਨੂੰ ਫੋਨ ਮਿਲਿਆ ਹੈ। ਸਭ ਤੋਂ ਪਹਿਲਾਂ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਇੰਦਰਜੀਤ ਸਿੰਘ ਹੈ।
ਭਾਜੀ, ਕਿੱਥੇ ਪਹੁੰਚੇ ਹੋ?
ਸਰ, ਅੱਜ ਪੁਲਿਸ ਥਾਣਾ ਸਿਵਲ ਲਾਈਨ।
ਕਿਸ ਕੰਮ ਵਾਸਤੇ? ਪੁਲਿਸ ਦੇ ਕੰਮ ਬੰਦਾ ਤਾਂ ਇਹਨਾਂ 'ਚ ਪਰਚਾ ਹੋਇਆ ਹੈ ਤੇ ਜਾਂ ਫਿਰ ਪਰਚਾ ਦਿੱਤਾ ਹੋਵੇ।
ਸਾਡੇ ਸਰ ਫੋਨ ਗੁੰਮ ਹੋ ਗਿਆ ਸੀ, ਫੋਨ ਡਿਲੀਵਰੀ ਕਰਦੇ ਫੋਨ ਡਿੱਗ ਪਿਆ ਸੀ ਸਿਨੇਮਾ ਰੋਡ ਤੇ, ਉਹ ਫਿਰ ਕੰਪਲੇਂਟ ਲਿਖਾਈ ਸੀ ਆਪਾਂ।
ਭਾਜੀ, ਕਾਹਦੀ ਡਿਲੀਵਰੀ ਕਰਦੇ ਹੋ, ਕਿਸ ਕੰਪਨੀ ਦੀ ਡਿਲੀਵਰੀ ਕਰਦੇ ਹੋ?
ਸਰ, ਐਮਾਜ਼ੋਨ ਦੀ ਡਿਲੀਵਰੀ ਕਰੀਦੀ ਸੀ ਆਪਾਂ।
ਤੁਹਾਡੇ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ ਸੀ ਜਿਸ ਦਿਨ ਤੁਹਾਡਾ ਫੋਨ ਗਵਾਚਾ ਸੀ ਕਿ ਮੇਰਾ ਫੋਨ ਗਵਾਚ ਗਿਆ, ਕੋਈ ਸੱਜਣ ਕੋਈ ਭਰਾ ਲੱਭਦਾ ਤਾਂ ਕੋਈ ਦੇ ਦੇਵੇ। ਕਿਸੇ ਨੇ ਹਿੰਮਤ ਕੀਤੀ ਦੇਣ ਦੀ?
ਕਿਸੇ ਨੇ ਸਰ ਹਿੰਮਤ ਨਹੀਂ ਕੀਤੀ।
ਤੇ ਫਿਰ ਕਿੱਦਾਂ ਦਾ ਲੱਗਾ ਪੰਜਾਬ ਪੁਲਿਸ ਦਾ ਉਪਰਾਲਾ?
ਬਹੁਤ ਵਧੀਆ ਉਪਰਾਲਾ ਸਰ, ਇਦਾਂ ਹੀ ਉਪਰਾਲਾ ਕਰਦੇ ਰਹਿਣ ਗਾਂਹ ਵੀ ਕਿ ਜਿਨ੍ਹਾਂ ਤੇ ਕੋਈ ਵੀ ਚੀਜ਼ ਗਵਾਚੀ ਹੈ ਉਹ ਮਿਲ ਜੇ।
ਕਿੰਨੀ ਕੀਮਤ ਦਾ ਫੋਨ ਹੀ ਭਾਜੀ?
ਤੇ ਸਰ ਤਰਤਾਲੀ ਤਰਤਾਲੀ ਹਜ਼ਾਰ ਰੁਪਏ ਦਾ ਫੋਨ ਸੀ।
ਤੇ ਸੈਲਰੀ ਕਿੰਨੀ ਲੈਂਦੇ ਸੀ ਐਮਾਜ਼ੋਨ ਤੋਂ?
ਸੈਲਰੀ ਸਾਹਿਬ ਮਸਾਂ ਹੀ ਪੰਦਰਾਂ ਅਠਾਰਾਂ ਬਣਦੀ ਹੋਣੀ।
ਉਹ ਤਿੰਨ ਮਹੀਨੇ ਲਾ ਕੇ ਫੇਰ ਫੋਨ ਦੇ ਪੈਸੇ ਕਵਰ ਹੋਣੇ ਸੀ, ਤੇ ਫਿਰ ਕਿੱਦਾਂ ਲੱਗਾ ਹੁਣ ਫੋਨ ਫ੍ਰੀ? ਕੁਛ ਕਿੰਨੀ ਦੇਰ ਬਾਅਦ ਫੋਨ ਮਿਲਿਆ ਆਪਾਂ ਨੂੰ?
ਸਰ, ਆਪਾਂ ਨੂੰ ਢਾਈ ਮਹੀਨੇ ਬਾਅਦ ਫੋਨ ਮਿਲ ਗਿਆ।
ਤੇ ਫੇਰ ਵੀ ਢਾਈ ਮਹੀਨੇ ਬਾਅਦ ਫੋਨ ਪੰਜਾਬ ਪੁਲਿਸ ਨੇ ਵਾਪਸ ਕਰਤਾ, ਹੁਣ ਕਿੰਨੀ ਖੁਸ਼ੀ ਹੋ ਰਹੀ?
ਬਹੁਤ ਖੁਸ਼ੀ ਹੋ ਰਹੀ ਸਰ।
ਤੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਨੂੰ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਅਸੀਂ ਚਾਹੁੰਦੇ ਆ ਕਿ ਪੰਜਾਬ ਪੁਲਿਸ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਬਟਾਲਾ।
ਸਾਡੇ ਬਟਾਲਾ ਸ਼ਹਿਰ 'ਚ ਐਸਐਸਪੀ ਕਾਸਿਮ ਜੀ ਜਿਹੜੇ ਪਹੁੰਚੇ ਨੇ, ਕਿੱਦਾਂ ਲੱਗੇ ਅਫਸਰ ਤੁਹਾਨੂੰ?
ਬਹੁਤ ਵਧੀਆ ਸਰ ਅਫਸਰ ਨੇ ਇਹਨਾਂ ਜਿਹੜਾ ਉਪਰਾਲਾ ਚੜਾਇਆ ਹੈ। ਬਟਾਲਾ ਅਸੀਂ ਕ੍ਰਾਈਮ 'ਚ ਰਿਪੋਰਟ ਲਿਖਾਈ ਆਪਾਂ ਬਟਾਲਾ ਸਿਵਲ ਥਾਣੇ 'ਚ, ਤੇ ਉਹਨਾਂ ਨੇ ਆਪਣੀ ਕੰਪਲੇਂਟ ਲਿਖ ਕੇ ਤੇ ਚੌਵੀ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਫੋਨ ਮਿਲ ਗਿਆ।
ਹੋਰ ਵੀ ਦਰਸ਼ਕਾਂ ਨੇ ਨਾਲ ਗੱਲਬਾਤ ਜ਼ਰੂਰ ਕਰਾਂਗੇ ਜਿਨ੍ਹਾਂ ਨੂੰ ਫੋਨ ਇੱਥੇ ਮਿਲੇ ਹਨ ਤੇ ਜਿਨ੍ਹਾਂ ਦੇ ਫੋਨ ਗਵਾਚੇ ਸਨ ਤੇ ਕਾਫੀ ਦਿਨਾਂ ਬਾਅਦ ਜਿਹੜੇ ਫੋਨ ਮਿਲੇ ਸਨ ਤੇ ਮਿਲੇ ਸੀ। ਸਾਡੇ ਨਾਲ ਯਾਰ ਵੀ ਇਹਨਾਂ ਦੇ ਨਾਲ ਪਹੁੰਚੇ ਨੇ। ਕੀ ਨਾਮ ਭਾਈ ਸਾਹਿਬ?
ਮੇਰਾ ਨਾਮ ਵਿਪਨ ਹੈ ਸਰ।
ਵਿਪਨ ਜੀ, ਅੱਜ ਯਾਰ ਨੂੰ ਫੋਨ ਵਾਪਸ ਮਿਲ ਗਿਆ ਪੰਜਾਬ ਪੁਲਿਸ ਵੱਲੋਂ।
ਹਾਂਜੀ,
ਕੁਝ ਮਹੀਨਿਆਂ ਪਹਿਲਾਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਕਿ ਮੈਂ ਡਿਲੀਵਰੀ ਕਰਦਾ।
ਮੇਰੇ ਵੱਲੋਂ ਹੀ ਕੀਤੀ ਗਈ ਸੀ ਵਾਇਰਲ।
ਤੇ ਫਿਰ ਕਿੱਦਾਂ ਦਾ ਲੱਗਾ ਪੰਜਾਬ ਪੁਲਿਸ ਦਾ ਉਪਰਾਲਾ, ਕਿੱਦਾਂ ਦਾ ਲੱਗਾ?
ਬੜੀ ਇਹੀ ਹਿੰਮਤ ਕੀਤੀ ਸੀ ਕਿ ਕਿਸੇ ਤਰ੍ਹਾਂ ਵੀ ਲੱਭ ਜੇ, ਪਰ ਨਹੀਂ ਸਾਨੂੰ ਕਿਸੇ ਰਾਹ ਮਤਲਬ ਕਿਸੇ ਵੱਲੋਂ ਵੀ ਨਹੀਂ ਮਤਲਬ ਸਾਨੂੰ ਕੋਈ ਇੱਦਾਂ ਦੀ ਹੈਲਪ ਮਿਲੀ ਕਿ ਮੋਬਾਈਲ ਮਿਲ ਜੇ। ਪਰ ਪੰਜਾਬ ਪੁਲਿਸ ਦੇ ਰਾਹੀਂ ਅੱਜ ਸਾਨੂੰ ਸਾਈਬਰ ਕ੍ਰਾਈਮ ਵੱਲੋਂ ਸਾਨੂੰ ਸਾਨੂੰ ਜਿਹੜਾ ਫੋਨ ਸਾਡਾ।
ਤੁਹਾਡੇ ਵੱਲੋਂ ਕੋਈ ਰਿਪੋਰਟ ਦਰਜ ਕਰਾਈ ਗਈ ਸੀ?
ਹਾਂਜੀ ਹਾਂਜੀ, ਸਾਈਬਰ ਕ੍ਰਾਈਮ 'ਚ ਸਾਨੂੰ ਇੱਕ ਰਿਪੋਰਟ ਦਰਜ ਕੀਤੀ ਸੀ, ਉਹਦੇ ਥਰੂ ਹੀ ਸਾਨੂੰ ਇਹ ਸਾਰਾ ਕੁਝ ਮਿਲਿਆ ਅੱਜ ਮੋਬਾਈਲ।
ਕਿੱਦਾਂ ਦਾ ਲੱਗਾ ਬਟਾਲਾ ਪੁਲਿਸ ਦਾ ਉਪਰਾਲਾ, ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਾ। ਮੇਰਾ ਸਿਰਫ ਇੱਕੋ ਹੀ ਮੈਸੇਜ ਹੈ, ਜਾਂ ਜਿਨ੍ਹਾਂ ਦਾ ਜਾਂ ਜਿਹੜੇ ਮੋਬਾਈਲ ਚੁੱਕਦੇ ਆ ਜਾਂ ਕਿਸੇ ਦਾ ਗੁੰਮ ਹੈ ਜਾਂ ਕਿਸੇ ਨੂੰ ਲੱਭਦਾ, ਬਸ ਇੱਕੋ ਹੀ ਹੈ ਕਿ ਚੁਕੰਨੇ ਰਹੋ। ਹੁਣ ਪੰਜਾਬ ਪੁਲਿਸ ਬਹੁਤ ਵਧੀਆ ਇੱਕ ਕੰਮ ਕਰਦੀ ਪਈ ਹੈ, ਜਿਹਦਾ ਵੀ ਮੋਬਾਈਲ ਗਵਾਚਦਾ ਉਹ ਤੁਹਾਨੂੰ ਲੱਭ ਕੇ ਦੇਗੀ ਪੰਜਾਬ ਪੁਲਿਸ।
ਲੇਡੀਜ਼ ਵੀ ਮੌਜੂਦ ਹਨ ਜਿਹੜੇ ਪਹੁੰਚੇ ਹਨ ਆਪਣਾ ਮੋਬਾਈਲ ਫੋਨ ਲੈਣ ਵਾਸਤੇ। ਗੱਲਬਾਤ ਕਰਦੇ ਹਾਂ। ਭੈਣ ਜੀ, ਪਹਿਲਾਂ ਨਾਮ ਦੱਸ ਦਿਓ ਆਪਣਾ।
ਨਿਰਮਲ ਕੌਰ।
ਕਿੱਥੋਂ ਆਏ ਜੇ?
ਬਟਾਲਾ ਤੋਂ ਹੀ।
ਬਟਾਲਾ ਤੋਂ।
ਹਾਂਜੀ, ਸ਼ਿਮਲਾ ਚੌਕ।
ਫੋਨ ਕਿਹੜਾ ਸੀ ਆਪਣਾ?
ਆਪਣਾ ਓਪੋ ਦਾ।
ਕਿੰਨੀ ਦੇਰ ਪਹਿਲਾਂ ਗਵਾਚਿਆ ਸੀ?
ਨੌ ਮਹੀਨੇ।
ਨੌ ਮਹੀਨੇ ਬਾਅਦ ਫੋਨ ਗਵਾਚਣ ਤੋਂ ਬਾਅਦ ਅੱਜ ਦਸਵੇਂ ਮਹੀਨੇ ਫੋਨ ਮਿਲ ਰਿਹਾ, ਕਿੱਦਾਂ ਦਾ ਲੱਗਾ ਪਹਿਲੇ?
ਬਹੁਤ ਵਧੀਆ ਲੱਗਾ।
ਕਿਉਂਕਿ ਫੋਨ ਦੇ ਵਿੱਚ ਘਰ ਦੀਆਂ ਕਈ ਮੈਮਰੀ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ।
ਹਾਂਜੀ ਹਾਂਜੀ ਸਰ, ਬਹੁਤ ਜ਼ਿਆਦਾ ਹੀ। ਦੋਨੋਂ ਅਸੀਂ ਦੋ ਫੋਨ ਗੁੰਮੇ ਸੀ, ਦੋਨੋਂ ਹੀ ਮਿਲ ਗਏ ਅੱਜ।
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਦੋ ਫੋਨ ਲੈਣ ਆਏ ਨੇ, ਦੋਨੇ ਫੋਨ ਮਿਲੇ ਨੇ। ਪਹਿਲੀ ਵਾਰ ਪਹਿਲਾ ਫੋਨ ਕਦੋਂ ਮਿਲਿਆ ਸੀ?
ਦੋ- ਅੱਜ ਹੀ ਦੋਨੋਂ ਮਿਲੇ ਜੀ।
ਅੱਜ ਹੀ ਦੋਨੋਂ ਫੋਨ ਮਿਲੇ ਨੇ, ਉਹ ਵੀ ਪੰਜਾਬ ਪੁਲਿਸ ਦੇ ਕਾਰਜਕਾਰੀ। ਮੈਡਮ, ਸਭ ਤੋਂ ਪਹਿਲਾਂ ਜਦੋਂ ਫੋਨ ਗਵਾਚਿਆ ਸੀ, ਰਾਤ ਨੀਂਦ ਤੇ ਆਈ ਨਹੀਂ ਹੋਣੀ?
ਨਹੀਂ ਆਈ ਸਰ, ਪੈਸੇ ਨਹੀਂ ਹੈਗੇ ਦੁਬਾਰਾ ਲੈਣ ਜੋਗੇ।
ਪੈਸੇ ਤੇ ਹੁੰਦੇ ਆ, ਜਿਹੜੀ ਮੈਮਰੀ ਹੁੰਦੀ ਹੈ ਨਾ ਫੋਨ ਤੇ, ਉਹ ਬੜੀ ਜ਼ਰੂਰੀ ਹੁੰਦੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਸਰ।
ਨੀਂਦਰ ਆਣੀ ਤਾਂ ਬੜੀ ਦੂਰ ਦੀ ਗੱਲ ਹੈ, ਜਦੋਂ ਫੋਨ ਗਵਾਚਦਾ ਨੀਂਦਰ ਤੇ ਆਉਂਦੀ ਨਹੀਂ, ਤੇ ਜਦੋਂ ਮੈਮਰੀ, ਜਦੋਂ ਬੱਚਿਆਂ ਦੀ ਫੋਟੋਆਂ, ਘਰ ਦੀਆਂ ਚੀਜ਼ਾਂ, ਪਰਸਨਲ ਚੀਜ਼ਾਂ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਸਹੀ ਗੱਲ ਆ। Sir, Punjab police thank you, ਧੰਨਵਾਦ।
ਫੋਨ ਕਿੰਨੇ ਕੀ ਕੀਮਤ ਦਾ ਸੀ ਆਪਣਾ?
ਆਪਣੇ ਇਸ ਟਾਈਮ ਪੰਤਾਲੀ ਹਜ਼ਾਰ ਦੇ ਦੋਨੋਂ ਹੈਗੇ ਸੀ।
ਤੇ ਕੋਈ ਪੈਸਾ ਦਿੱਤਾ ਹੋਵੇ ਜਾਂ ਲਿੱਤਾ ਹੋਵੇ ਕਿਤੇ ਕੰਪਲੇਂਟ ਕਰਨ ਵਾਸਤੇ?
ਨਹੀਂ, ਕੁਛ ਨਹੀਂ ਸਰ, ਕੋਈ ਪੈਸਾ ਨਹੀਂ ਦਿੱਤਾ।
ਤੇ ਜਿੰਨੇ ਵੀ ਦਰਸ਼ਕ ਨੇ, ਹੋਰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦੇ ਫੋਨ ਗੁੰਮ ਹੋ ਜਾਂਦੇ ਆ, ਕੀ ਕਰਨਾ ਚਾਹੀਦਾ ਉਹਨਾਂ ਨੂੰ ਤੇ ਕਿਸ ਤਰ੍ਹਾਂ ਤੁਹਾਡਾ ਫੋਨ ਮਿਲ ਸਕਦਾ?
ਇਸ ਤਰ੍ਹਾਂ ਹੀ ਸਰ, ਜਿਸ ਤਰ੍ਹਾਂ ਕੰਪਲੇਨ ਦੇਣ ਇੱਥੇ ਹੀ, ਜਿੱਥੇ ਅਸੀਂ ਦਿੱਤੀ ਫੇਵਰ ਸੈੱਲ 'ਚ, ਤੇ ਉੱਥੇ ਹੀ ਮਿਲ ਸਕਦਾ ਜੀ।
ਤੇ ਫਿਰ ਤੁਹਾਨੂੰ ਕਾਲ ਆਈ ਸੀ ਉਹਨਾਂ ਵੱਲੋਂ?
ਹਾਂਜੀ ਸਰ, ਕੋਲ।
ਖੁਸ਼ੀ ਤੇ ਹੋਈ ਹੋਣੀ ਹੈ ਜਦੋਂ ਫੋਨ ਆਇਆ?
ਜ਼ਿਆਦਾ ਸਰ, ਉਦੋਂ ਮੈਂ ਥੋੜੀ ਬਿਜ਼ੀ ਨਹੀਂ ਤੇ ਸਰ ਕੋ ਉੱਥੇ ਹੀ ਪਹੁੰਚਣਾ ਸੀ।
ਫਿਰ ਖੁਸ਼ੀ ਤੇ ਹੋ ਹੀ ਜਾਂਦੀ ਨਾ ਜਦੋਂ ਅੱਜ ਤੁਹਾਡਾ ਫੋਨ ਮਿਲ ਗਿਆ।
ਹਾਂਜੀ ਸਹੀ, ਬਹੁਤ ਖੁਸ਼ੀ ਸਰ ਅੱਜ।
ਇਹ ਸੀ ਜੀ ਜਿਨ੍ਹਾਂ ਦਾ ਫੋਨ ਜਿਹੜਾ ਗੁੰਮ ਹੋਇਆ, ਜਿਹੜਾ ਬਟਾਲੇ ਦੇ ਵਿੱਚ ਪਹੁੰਚੇ ਹਨ ਜਿਹੜੇ ਲੈਣ ਵਾਸਤੇ। ਬਹੁਤ ਖੁਸ਼ੀ ਆ ਉਹਨਾਂ ਦੇ ਵਿੱਚ ਕਿ ਸਾਡੇ ਇੱਕ ਨਹੀਂ ਦੋ ਦੋ ਫੋਨ ਗਵਾਚੇ ਸੀ ਤੇ ਦੋ ਦੋ ਫੋਨ ਅੱਜ ਜਿਹੜੇ ਸਾਨੂੰ ਇੱਥੇ ਮਿਲੇ ਹਨ।
ਬਟਾਲਾ ਪੁਲਿਸ ਦਾ ਜਿਹੜਾ ਅ, ਸਾਡਾ ਇਹ ਉਪਰਾਲਾ ਹੈਗਾ, ਉਹਦੇ 'ਚ ਸੈਕੰਡ ਸਟੇਜ ਦੇ ਵਿੱਚ ਅਸੀਂ ਅੱਜ ਹੀ ਮੋਬਾਈਲ ਫੋਨਸ ਡਿਸਟ੍ਰੀਬਿਊਟ ਕਰ ਰਹੇ ਨੇ। ਤਾਂ ਪਿਛਲੇ ਮਹੀਨੇ ਦੇ ਵਿੱਚ ਕਰੀਬਨ ਅ, ਵੀਹ ਲੱਖ ਦੇ ਇੱਕ ਸੌ ਵੀਹ ਫੋਨ ਅਸੀਂ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਲਏ ਸੀਗੇ। ਉਸ ਤੋਂ ਬਾਅਦ ਲੋਕਾਂ ਨੂੰ ਅਵੇਅਰਨੈਸ ਵੀ ਆ ਗਈ, ਕਾਫੀ ਸਾਰੇ ਲੋਕਾਂ ਨੇ ਅਪਰੋਚ ਕਰ ਲਿਆ। ਐਂਡ ਅਗੇਨ ਇੱਕ ਮ- ਅ, ਮਹੀਨੇ ਦੇ ਵਿੱਚ ਹੁਣ ਅਸੀਂ ਇੱਕ ਸੌ ਤੀਹ ਮੋਬਾਈਲ ਜਿਹੜੇ ਹੈ ਉਹ ਲੋਕਾਂ ਦੇ ਰਿਕਵਰ ਕਰ ਲਏ। ਤਾਂ ਇਹਦੇ ਵਿੱਚ ਲੋਕਾਂ ਦੇ ਇਮੋਸ਼ਨਸ ਜੁੜਦੇ ਹੈ ਮੋਬਾਈਲ ਫੋਨ ਦੇ ਨਾਲ। ਤਾਂ ਉਹ 'ਚ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਜਿਹੜੇ ਇੱਕ ਸੌ ਤੀਹ ਮੋਬਾਈਲ ਫੋਨਸ ਰਿਕਵਰ ਕਰ ਲਏ। ਇਹਨਾਂ ਦੀ ਕੀਮਤ ਮਾਰਕੀਟ ਦੇ ਵਿੱਚ ਕਰੀਬਨ ਬਾਈ ਲੱਖ ਅ, ਰੁਪਏ ਦੀ ਹੈਗੀ। ਤਾਂ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਕੋਲੋਂ ਮਤਲਬ ਇਹਨਾਂ ਦੀ ਸਟੋਰੀਜ਼ ਵੀ ਸੁਣ ਰਹੇ ਸੀਗੇ, ਤਾਂ ਇੱਕ ਅਸੀਂ ਬ੍ਰਾਂਡ ਨਿਊ ਜਿਹੜਾ ਆਈਫੋਨ ਹੈ ਉਹ ਰਿਕਵਰ ਕਰ ਲਿਆ ਸੀਗਾ। ਤਾਂ ਬੇਸਿਕਲੀ ਇੱਕ ਡਿਲੀਵਰੀ ਬॉय ਉਹ ਡਿਲੀਵਰੀ ਕਰਨ ਜਾ ਰਿਹਾ ਸੀਗਾ, ਉਹਦੇ ਬੈਗ ਚੋਂ ਡਿੱਗ ਗਿਆ ਸੀਗਾ, ਤਾਂ ਉਹਦਾ ਫੋਨ ਮਿਸਪਲੇਸ ਹੋਇਆ, ਉਸ ਕਰਕੇ ਉਹਨੂੰ ਅ, ਮ- ਨੌਕਰੀ ਤੋਂ ਕੱਢਿਆ ਗਿਆ, ਵਿਚ ਵਾਸ ਵੈਰੀ ਸੌਰੀ। ਤਾਂ ਬਟ ਹੁਣ ਫਿਰ ਅਸੀਂ ਜਿਹੜਾ ਫੋਨ ਰਿਕਵਰ ਕਰਕੇ ਅੱਜ ਉਹਨੂੰ ਅਸੀਂ ਵਾਪਸ ਕਰਤਾ। ਤਾਂ I hope ਕਿ ਉਹਦੀ ਜਿਹੜੀ ਨੌਕਰੀ ਹੈ ਹੁਣ ਉਹਨੂੰ ਵਾਪਸ ਅ, ਮਿਲ ਜੂਗੀ। ਨਾਲ ਦੇ ਨਾਲ ਇਸੇ ਤਰ੍ਹਾਂ ਇੱਕ ਲੇਡੀ ਦਾ ਪਰਸ ਵੀ ਉਹ ਡਿੱਗ ਗਿਆ ਸੀਗਾ, ਤਾਂ ਉਹ ਕਾਗਜ਼ਾਤ ਜਿਹੜੇ ਹੈਗੇ ਨੇ, ਪੈਸੇ, ਮੋਬਾਈਲ ਫੋਨ, ਸਾਰਾ ਕੁਝ ਹੀ ਅਸੀਂ ਅੱਜ ਇਹਨਾਂ ਨੂੰ ਵਾਪਸ ਕਰਤਾ।
ਪੱਤਰਕਾਰਾਂ ਦੇ ਵੀ ਫੋਨ ਜਿਹੜੇ ਗੁੰਮ ਹੋਏ ਸੀ, ਅੱਜ ਪੱਤਰਕਾਰਾਂ ਨੂੰ ਵੀ ਫੋਨ ਵਾਪਸ ਮਿਲੇ ਆ ਜੀ।
ਬੜੀ ਖੁਸ਼ੀ ਹੈ। ਤਾਂ ਮਤਲਬ ਜਿਹੜਾ ਜਿਹੜਾ ਵੀ ਸਾਡੇ ਕੋਲ ਆ ਜਾਂਦਾ ਹੈ, ਅ, ਤਾਂ ਸਾਡੀ ਇਹੀ ਕੋਸ਼ਿਸ਼ ਹੁੰਦੀ ਕਿ ਭਰਪੂਰ ਹੈਲਪ ਆਪਾਂ ਕਰ ਦਈਏ, ਤਾਂ ਸਾਡੀ ਟੈਕਨੀਕਲ ਟੀਮ ਇਸ ਮੁਹਿੰਮ ਦੇ ਵਿੱਚ ਬੜਾ ਚੰਗਾ ਕੰਮ ਕਰ ਰਹੀ ਹੈ।
ਟੀਮ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਸਰ ਇਹਨਾਂ ਫੋਨਾਂ ਨੂੰ ਲੱਭਣ ਦੇ ਲਈ, ਕਿਉਂਕਿ ਅਲੱਗ-ਅਲੱਗ ਜਗ੍ਹਾ ਤੋਂ ਟਰੇਸ ਕੀਤੇ ਗਏ ਹੋਣਗੇ, ਅਲੱਗ-ਅਲੱਗ ਜਗ੍ਹਾ ਤੋਂ ਇਕੱਠੇ ਕਰਨੇ ਪਏ ਹੋਣਗੇ, ਕਿੰਨੀ ਕੁ ਮਿਹਨਤ ਟੀਮ ਦੀ ਲੱਗੀ ਤੇ ਟੀਮ 'ਚ ਕੌਣ-ਕੌਣ ਸ਼ਾਮਿਲ ਸੀ?
ਬੜਾ ਐਫਰਟ ਲੱਗਦਾ ਇਹਦੇ ਵਿੱਚ, ਕੰਟੀਨਿਊਸਲੀ ਕਾਲਿੰਗ ਹੁੰਦੀ ਹੈ ਐਂਡ ਮੋਬਾਈਲ ਫੋਨ ਜਦੋਂ ਸਾਨੂੰ ਮਤਲਬ ਪਤਾ ਚੱਲਦਾ ਹੈ ਟੈਕਨੀਕਲੀ, ਤਾਂ ਕਾਫੀ ਸਾਰੇ ਤਾਂ ਡਿਸਟ੍ਰਿਕਟ ਤੋਂ ਬਾਹਰ ਹੁੰਦੇ ਹੈ, ਕੁਝ ਤਾਂ ਸੂਬੇ ਤੋਂ ਵੀ ਬਾਹਰ ਹੁੰਦੇ ਹੈ, ਤਾਂ ਉਹਦਾ ਰੈਗੂਲਰ ਫੋਲੋ ਅਪ ਕਰਨਾ, ਸਾਰਾ ਕੁਝ ਹੀ ਕਰਨਾ, ਤਾਂ ਮਤਲਬ ਮਿਹਨਤ ਤਾਂ ਲੱਗਦੀ ਹੈ, ਪਰ ਇਹ ਜਿਹੜਾ ਉਪਰਾਲਾ ਬੜਾ ਨੇਕ ਹੈ, ਤਾਂ ਅਸੀਂ ਕਰਦੇ ਰਹਾਂਗੇ।
ਸਰ, ਜਿਨ੍ਹਾਂ ਜਿਨ੍ਹਾਂ ਦੇ ਗੁੰਮ ਹੋਏ ਸੀ ਉਹਨਾਂ ਨੂੰ ਤਾਂ ਫੋਨ ਮਿਲ ਗਏ, ਪਰ ਜਿਨ੍ਹਾਂ ਕੋਲੋਂ ਰਿਕਵਰ ਕੀਤੇ ਗਏ ਜਾਂ ਜਿਨ੍ਹਾਂ ਕੋਲੋਂ ਇਹ ਪਾਏ ਗਏ ਫੋਨ, ਉਹਨਾਂ ਦੇ ਵਿਰੁੱਧ ਕਿੱਦਾਂ ਦੀ ਕਾਰਵਾਈ ਫਿਰ ਪੁਲਿਸ ਵੱਲੋਂ ਕੀਤੀ ਜਾਂਦੀ?
ਇਹਦੇ ਵਿੱਚ ਦੋ ਤਿੰਨ ਮਤਲਬ ਚੀਜ਼ਾਂ ਹੈਗੀਆਂ। ਇੱਕ ਤਾਂ ਜਿਹੜੇ ਮੋਸਟਲੀ ਇਹਦੇ ਵਿੱਚ ਜਿਹੜੇ ਫੋਨ ਅਸੀਂ ਰਿਕਵਰ ਕਰ ਲਈਏ, ਤਾਂ ਇਹ ਜਾਂ ਤਾਂ ਮਿਸਪਲੇਸ ਉਹਨਾਂ ਦੇ ਹੋਏ ਸੀਗੇ ਜਾਂ ਡਿੱਗ ਗਏ, ਜਿਸ ਤਰ੍ਹਾਂ ਮੈਂ ਡਿਲੀਵਰੀ ਬॉय ਦਾ ਕਹਿ ਰਿਹਾ ਸੀਗਾ, ਪੈਸੇ, ਮੋਬਾਈਲ ਫੋਨ ਸਾਰਾ ਕੁਝ ਹੀ ਅਸੀਂ ਅੱਜ ਇਹਨਾਂ ਨੂੰ ਵਾਪਸ ਕਰਤਾ।
ਪੱਤਰਕਾਰਾਂ ਦੇ ਵੀ ਫੋਨ ਜਿਹੜੇ ਗੁੰਮ ਹੋਏ ਸੀ, ਅੱਜ ਪੱਤਰਕਾਰਾਂ ਨੂੰ ਵੀ ਫੋਨ ਵਾਪਸ ਮਿਲੇ ਆ ਜੀ।
ਬੜੀ ਖੁਸ਼ੀ ਹੈ। ਤਾਂ ਮਤਲਬ ਜਿਹੜਾ ਜਿਹੜਾ ਵੀ ਸਾਡੇ ਕੋਲ ਆ ਜਾਂਦਾ ਹੈ, ਤਾਂ ਸਾਡੀ ਇਹੀ ਕੋਸ਼ਿਸ਼ ਹੁੰਦੀ ਕਿ ਭਰਪੂਰ ਹੈਲਪ ਆਪਾਂ ਕਰ ਦਈਏ, ਤਾਂ ਸਾਡੀ ਟੈਕਨੀਕਲ ਟੀਮ ਇਸ ਮੁਹਿੰਮ ਦੇ ਵਿੱਚ ਬੜਾ ਚੰਗਾ ਕੰਮ ਕਰ ਰਹੀ ਹੈ।
ਟੀਮ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਸਰ ਇਹਨਾਂ ਫੋਨਾਂ ਨੂੰ ਲੱਭਣ ਦੇ ਲਈ, ਕਿਉਂਕਿ ਅਲੱਗ-ਅਲੱਗ ਜਗ੍ਹਾ ਤੋਂ ਟਰੇਸ ਕੀਤੇ ਗਏ ਹੋਣਗੇ, ਅਲੱਗ-ਅਲੱਗ ਜਗ੍ਹਾ ਤੋਂ ਇਕੱਠੇ ਕਰਨੇ ਪਏ ਹੋਣਗੇ, ਕਿੰਨੀ ਕੁ ਮਿਹਨਤ ਟੀਮ ਦੀ ਲੱਗੀ ਤੇ ਟੀਮ 'ਚ ਕੌਣ-ਕੌਣ ਸ਼ਾਮਿਲ ਸੀ?
ਬੜਾ ਐਫਰਟ ਲੱਗਦਾ ਇਹਦੇ ਵਿੱਚ, ਕੰਟੀਨਿਊਸਲੀ ਕਾਲਿੰਗ ਹੁੰਦੀ ਹੈ ਐਂਡ ਮੋਬਾਈਲ ਫੋਨ ਜਦੋਂ ਸਾਨੂੰ ਮਤਲਬ ਪਤਾ ਚੱਲਦਾ ਹੈ ਟੈਕਨੀਕਲੀ, ਤਾਂ ਕਾਫੀ ਸਾਰੇ ਤਾਂ ਡਿਸਟ੍ਰਿਕਟ ਤੋਂ ਬਾਹਰ ਹੁੰਦੇ ਹੈ, ਕੁਝ ਤਾਂ ਸੂਬੇ ਤੋਂ ਵੀ ਬਾਹਰ ਹੁੰਦੇ ਹੈ, ਤਾਂ ਉਹਦਾ ਰੈਗੂਲਰ ਫੋਲੋ ਅਪ ਕਰਨਾ, ਸਾਰਾ ਕੁਝ ਹੀ ਕਰਨਾ, ਤਾਂ ਮਤਲਬ ਮਿਹਨਤ ਤਾਂ ਲੱਗਦੀ ਹੈ, ਪਰ ਇਹ ਜਿਹੜਾ ਉਪਰਾਲਾ ਬੜਾ ਨੇਕ ਹੈ, ਤਾਂ ਅਸੀਂ ਕਰਦੇ ਰਹਾਂਗੇ।
ਸਰ, ਜਿਨ੍ਹਾਂ ਜਿਨ੍ਹਾਂ ਦੇ ਗੁੰਮ ਹੋਏ ਸੀ ਉਹਨਾਂ ਨੂੰ ਤਾਂ ਫੋਨ ਮਿਲ ਗਏ, ਪਰ ਜਿਨ੍ਹਾਂ ਕੋਲੋਂ ਰਿਕਵਰ ਕੀਤੇ ਗਏ ਜਾਂ ਜਿਨ੍ਹਾਂ ਕੋਲੋਂ ਇਹ ਪਾਏ ਗਏ ਫੋਨ, ਉਹਨਾਂ ਦੇ ਵਿਰੁੱਧ ਕਿੱਦਾਂ ਦੀ ਕਾਰਵਾਈ ਫਿਰ ਪੁਲਿਸ ਵੱਲੋਂ ਕੀਤੀ ਜਾਂਦੀ?
ਇਹਦੇ ਵਿੱਚ ਦੋ ਤਿੰਨ ਮਤਲਬ ਚੀਜ਼ਾਂ ਹੈਗੀਆਂ। ਇੱਕ ਤਾਂ ਜਿਹੜੇ ਮੋਸਟਲੀ ਇਹਦੇ ਵਿੱਚ ਜਿਹੜੇ ਫੋਨ ਅਸੀਂ ਰਿਕਵਰ ਕਰ ਲਈਏ, ਤਾਂ ਇਹ ਜਾਂ ਤਾਂ ਮਿਸਪਲੇਸ ਉਹਨਾਂ ਦੇ ਹੋਏ ਸੀਗੇ ਜਾਂ ਡਿੱਗ ਗਏ, ਜਿਸ ਤਰ੍ਹਾਂ ਮੈਂ ਡਿਲੀਵਰੀ ਬॉय ਦਾ ਕਹਿ ਰਿਹਾ ਸੀਗਾ ਕਿ ਉਹਦਾ ਮੋਬਾਈਲ ਫੋਨ ਡਿੱਗ ਗਿਆ ਸੀਗਾ, ਤਾਂ ਉਹਦੇ ਵਿੱਚ ਅਸੀਂ ਮਿਸਪਲੇਸ ਮੋਬਾਈਲ ਉਹਨਾਂ ਨੂੰ ਵਾਪਸ ਕਰਦੇ ਹੈ, ਪਰ ਅਸੀਂ ਉਹ ਵੀ ਟਰੇਸ ਕਰਦੇ ਜਿਹਦੇ ਵਿੱਚ ਕੋਈ ਚੋਰੀ ਜਾਂ ਸਨੈਚਿੰਗ ਇਸ ਤਰ੍ਹਾਂ ਦਾ ਹੁੰਦਾ ਹੈ, ਫਿਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਉਹ ਕਰਦੇ ਹਾਂ।
ਸਰ, ਅੱਗੇ ਕਿਸ ਤਰ੍ਹਾਂ ਦਾ ਉਪਰਾਲਾ ਰਹੇਗਾ ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਈ ਵਾਰ ਲੋਕ ਗੁਰੇਜ਼ ਕਰ ਲੈ ਕਰ ਜਾਂਦੇ ਆ, ਫੋਨ ਉਹਨਾਂ ਦਾ ਗੁੰਮ ਹੋ ਜਾਏ, ਚੋਰੀ ਹੋ ਜਾਏ, ਕੰਪਲੇਂਟ ਨਹੀਂ ਲਿਖਾਉਂਦੇ ਹੋ।
ਨਹੀਂ, ਇਹ ਉਪਰਾਲਾ ਸਾਡਾ ਚੱਲੂਗਾ। ਇਹਦੇ ਵਿੱਚ ਅਸੀਂ ਪਿਛਲੇ ਮਹੀਨੇ ਵੀ ਕਰ ਲਿਆ, ਇਸ ਮਹੀਨੇ ਵੀ ਹੁਣ ਅੱਜ ਦੇ ਦਿਨ ਕਰ ਲਿਆ, ਅੱਗੇ ਵੀ ਕਰਾਂਗੇ। ਤਾਂ ਸਾਡੀ ਟੀਮ ਇਹਦੇ 'ਚ ਲੱਗੀ ਹੈ ਐਂਡ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਵੀ ਚਾਹੁੰਦਾ ਕਿ ਜੇ ਕਿਤੇ ਤੁਹਾਡਾ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ, ਗੁੰਮ ਜਾਂਦਾ ਹੈ ਜਾਂ ਸਨੈਚਿੰਗ, ਚੋਰੀ ਜੋ ਵੀ ਹੁੰਦਾ ਹੈ, ਤਾਂ ਬਟਾਲੇ ਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਉੱਥੇ ਰਾਬਤਾ ਕਾਇਮ ਕਰ ਲਓ, ਤਾਂ ਉਹਨੂੰ ਆਪਾਂ ਲੱਭ ਕੇ ਤੁਹਾਨੂੰ ਵਾਪਸ ਕਰ ਦੇਵਾਂਗੇ।
Thank you sir. ਇਹ ਸਨ ਸਾਡੇ।
ਗੱਲਬਾਤ ਜ਼ਰੂਰ ਕਰ ਲੈਂਦੇ ਹਾਂ, ਸਾਡੇ ਨਾਲ ਸਹਿਯੋਗੀ ਮੌਜੂਦ ਹਨ। ਸਭ ਤੋਂ ਪਹਿਲਾਂ ਭਾਈ ਸਾਹਿਬ, ਕੀ ਨਾਮ ਆਪਣਾ?
ਮੇਰਾ ਨਾਮ ਕਰਮਜੀਤ ਜੰਬਾ ਜੀ।
ਕਰਮ ਜੀ, ਕਿੱਧਰ ਪਹੁੰਚੇ ਅੱਜ?
ਅੱਜ ਮੈਂ ਸਿਵਲ ਆਪਣਾ ਪੁਲਿਸ ਲਾਈਨ ਪੁੱਜਿਆ।
ਪੁਲਿਸ ਲਾਈਨ ਤੇ ਲੋਕੀ ਤਾਂ ਆਉਂਦੇ ਜਾਂ ਕੋਈ ਪਰਚਾ ਹੋਇਆ ਹੋਵੇ ਪੁਲਿਸ ਕੋਲ ਤੇ ਜਾਂ ਕੋਈ ਪਰਚਾ ਕਟਾਉਣਾ ਹੋਵੇ, ਤੇ ਅੱਜ ਤੁਸੀਂ ਕਾਹਦੇ ਵਾਸਤੇ ਪਹੁੰਚ ਗਏ ਇੱਥੇ?
ਉਹ ਨਾ ਨਾ ਭਾਜੀ, ਬਟਾਲਾ ਦੀ ਪੁਲਿਸ ਇੰਨਾ ਵਧੀਆ ਕੰਮ ਕਰ ਰਹੀ ਹੈ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਜੀ? ਹੁਣ ਉਹ ਗੱਲਾਂ ਗਈਆਂ ਜਿਹੜੀਆਂ ਪਹਿਲੀਆਂ ਸੀ।
ਨਹੀਂ, ਕਿੱਦਾਂ ਦਾ ਕੰਮ ਪੰਜਾਬ ਪੁਲਿਸ ਨੇ ਕਰਤਾ ਜਿਹੜਾ ਤੁਸੀਂ ਪਹੁੰਚੇ ਹੋ? ਕਾਹਦੇ ਵਾਸਤੇ ਪਹੁੰਚੇ ਭਾਈ?
ਉਹ ਭਾਈ, ਤੁਸੀਂ ਯਕੀਨ ਹੀ ਨਹੀਂ ਕਰ ਸਕਦੇ।
ਨਹੀਂ ਭਾਜੀ, ਦੱਸੋ ਸਹੀ ਕੀ ਹੋਇਆ ਕੀ ਆ?
ਉਹ ਮੈਂ ਕਹਿੰਦਾ ਤੁਸੀਂ ਯਕੀਨ ਹੀ ਨਹੀਂ ਕਰਨਾ।
ਕਿਉਂਕਿ ਪ੍ਰੋਫੈਸ਼ਨਲ ਤੌਰ ਤੇ ਤੁਹਾਨੂੰ ਵੇਖਿਆ ਜਾਂਦਾ ਕਿ ਤੁਸੀਂ ਵੀ ਇੱਕ ਪੱਤਰਕਾਰੀ ਲਾਈਨ ਦੇ ਵਿੱਚ ਕੰਮ ਕਰਦੇ ਹੋ, ਤੇ ਅੱਜ ਤੁਸੀਂ ਆਪ ਖੁਦ ਪਹੁੰਚੇ ਤੇ ਵੇਖਿਆ ਕਿ ਪੁਲਿਸ ਦੀ ਮੰਡੀਰ ਕਾਫੀ ਇਕੱਠੀ ਹੋਈ ਸੀ ਤੇ ਤੁਸੀਂ ਵੀ ਉਹਨਾਂ ਦੇ ਵਿੱਚ ਖੜੇ ਸੀ, ਕੀ ਕੰਮ ਪਿਆ ਗਿਆ?
ਸਰ, ਮੈਂ ਤਾਂ ਹੀ ਕਹਿੰਦਾ ਤੁਸੀਂ ਯਕੀਨ ਨਹੀਂ ਕਰਨਾ, ਕਿਉਂਕਿ ਪਹਿਲਾਂ ਮੈਨੂੰ ਨਹੀਂ ਯਕੀਨ ਨਹੀਂ ਆਇਆ। ਅੱਜ ਪੁਲਿਸ ਲਾਈਨ ਵਿਖੇ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮੋਬਾਈਲ ਵੰਡੇ ਗਏ ਆ। ਜਿਹੜੇ
ਨਹੀਂ, ਮੋਬਾਈਲ ਮੋਬਾਈਲ ਕਾਹਦੇ ਵਾਸਤੇ ਵੰਡੇ ਗਏ ਨੇ? ਮੋਬਾਈਲ ਕੀ ਕੋਈ ਗਿਫਟ ਵਗੈਰਾ ਕੱਢਿਆ ਸੀ ਐਸਐਸਪੀ ਸਾਹਿਬ ਬਟਾਲਾ ਨੇ, ਪੰਜਾਬ ਪੁਲਿਸ ਨੇ, ਕਿ ਕਿਸ ਤਰ੍ਹਾਂ ਮੋਬਾਈਲ ਵੰਡੇ ਗਏ ਨੇ?
ਮਲਹੋਤਰਾ ਜੀ, ਇਹ ਮੋਬਾਈਲ ਉਹ ਵੰਡੇ ਗਏ ਆ ਜਿਹੜੇ ਕਹਿੰਦਾ ਕੁਝ ਚਿਰ ਪਹਿਲਾਂ ਲੋਕਾਂ ਦੇ ਲੋਸਟ ਹੋ ਗਏ ਸੀ, ਕਈਆਂ ਦੇ ਡਿੱਗ ਕੇ ਮੋਬਾਈਲ ਡਿੱਗੇ ਤੇ ਰਿਕਵਰ ਨਹੀਂ ਕੀਤੇ ਗਏ। ਪਰ ਪੰਜਾਬ ਪੁਲਿਸ ਕੋਲ ਲੋਕੀ ਡਰਦੇ ਮਾਰੇ ਜਾਂਦੇ ਨਹੀਂ ਕਿ ਕੀ ਪਤਾ ਸਾਡਾ ਫੋਨ ਸੁਣਵਾਈ ਹੋਣੀ ਆ ਜਾਂ ਨਹੀਂ ਹੋਣੀ। ਮੰਨ ਲਓ ਸੁਣਵਾਈ ਹੋ ਵੀ ਗਈ ਜਾਂ ਫੋਨ ਰਿਕਵਰ ਕੀਤਾ ਵੀ ਗਿਆ, ਕੀ ਪਤਾ ਸਾਨੂੰ ਮਿਲਣਾ ਜਾਂ ਨਹੀਂ ਮਿਲਣਾ, ਕਿ ਉਹਨਾਂ ਨੇ ਆਪਣੇ ਕੋਲ ਨਹੀਂ ਰੱਖ ਲੈਣਾ। ਪਰ ਮਾਨਯੋਗ ਐਸਐਸਪੀ ਸਾਹਿਬ ਸੁਹੀਲ ਕਾਸਿਮ ਮੀਰ, ਇਹਨਾਂ ਵੱਲੋਂ ਅਜਿਹੀ ਮੁਹਿੰਮ ਚਲਾਈ ਗਈ ਆ ਜਿੱਥੇ ਕਿ ਬਟਾਲਾ ਪੁਲਿਸ ਤਰ੍ਹਾਂ ਤਰ੍ਹਾਂ ਦੇ ਇਲਾਕਿਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਇਕੱਲੇ ਇਕੱਲੇ ਨੂੰ ਬੁਲਾ ਕੇ, ਮੈਸੇਜ ਪਾ ਕੇ ਉਹਨਾਂ ਦੇ ਲੋਸਟ ਹੋਏ ਮੋਬਾਈਲ ਜਿਹੜੇ ਉਹਨਾਂ ਨੂੰ ਰਿਕਵਰ ਕਰਕੇ ਉਹਨਾਂ ਨੂੰ ਦਿੱਤੇ ਗਏ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਤੁਹਾਡਾ ਜਿਹੜਾ ਮੋਬਾਈਲ ਗਵਾਚਿਆ ਤੇ ਤੁਹਾਨੂੰ ਮਿਲ ਗਿਆ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਸ ਚੀਜ਼ ਦਾ?
ਸਰ, ਮੈਂ ਕੁਝ ਚਿਰ ਪਹਿਲਾਂ ਮੈਂ ਸਾਂਝ ਕੇਂਦਰ ਕਰ ਲਿਖਾਈ ਸੀ ਕੰਪਲੇਨ।
ਤੇ ਫਿਰ ਕਿੰਨੀ ਦੇਰ ਬਾਅਦ ਮੈਸੇਜ ਆਇਆ ਤੇ ਕਿੰਨੀ ਦੇਰ ਬਾਅਦ ਪਤਾ ਲੱਗਾ ਕਿ ਮੋਬਾਈਲ ਮਿਲ ਗਿਆ?
ਸਰ, ਤੁਸੀਂ ਯਕੀਨ ਨਹੀਂ ਕਰਨਾ, ਮੇਰਾ ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਵਿੱਚ ਮੋਬਾਈਲ ਆ ਜਿਹੜਾ ਮੈਨੂੰ ਲੋਸਟ ਹੋਇਆ, ਮੈਨੂੰ ਮਿਲਿਆ। ਮੈਂ ਲੋਸਟ ਹੋਇਆ ਮੋਬਾਈਲ ਥੋੜ੍ਹੀ ਕਿਤੇ ਮਿਲਦਾ ਨਹੀਂ, ਫਿਰ ਵੀ ਮੈਨੂੰ ਮਿਲਿਆ, ਮਿਲਿਆ ਪੂਰੇ ਸਾਲ ਬਾਅਦ। ਨਵੇਂ ਸਾਲ ਦੇ ਗਵਾਚਾ ਸੀ, ਨਵਾਂ ਸਾਲ ਚੜ੍ਹ ਚੱਲਾ ਵਾ, ਨਵੇਂ ਸਾਲ ਦੇ ਮੈਨੂੰ ਗਿਫਟ ਮਿਲਿਆ।
ਸਾਲ ਬਾਅਦ ਮੋਬਾਈਲ ਮਿਲ ਰਿਹਾ। ਕਈ ਵਾਰ ਹੁੰਦਾ ਕਿ ਤੁਹਾਡੀਆਂ ਚੀਜ਼ਾਂ ਪਰਸਨਲੀ ਘਰ ਦੀਆਂ ਮੋਬਾਈਲ ਦੇ ਅਟੈਚ ਹੁੰਦੀਆਂ ਨੇ। ਮੋਬਾਈਲ ਤੇ ਗਵਾਚਾ ਚਲੋ ਛੱਡੋ, ਲੋਕਾਂ ਨੂੰ ਅਫਸੋਸ ਜ਼ਿਆਦਾ ਹੁੰਦਾ ਕਿ ਸਾਡੀਆਂ ਪਰਸਨਲੀ ਚੀਜ਼ਾਂ ਜਿਹੜੀਆਂ ਮੋਬਾਈਲ ਦੇ ਵਿੱਚ ਅਟੈਚ ਨੇ, ਉਹਦਾ ਦੁੱਖ ਜ਼ਿਆਦਾ ਹੁੰਦਾ। ਉਹ ਦੁੱਖ ਫਿਰ ਲੱਗਾ ਸੀ ਜਿੱਦਣ ਫੋਨ ਗਵਾਚਾ ਸੀ?
ਸਰ, ਦੁੱਖ ਤੇ ਬਹੁਤ ਜ਼ਿਆਦਾ ਲੱਗਾ, ਕਿਉਂਕਿ ਜਿੱਦਾਂ ਤੁਸੀਂ ਜਾਣਦੇ ਹੋ ਕਿ ਰਿਕਵਰੀ ਆਪਣੀਆਂ ਖਬਰਾਂ ਬਹੁਤ ਜ਼ਿਆਦੀਆਂ ਵਿੱਚ ਕੋਈ ਸੈਪਰੇਟ ਕੋਈ ਚੀਜ਼ਾਂ ਵੀ ਇਹੋ ਜਿਹੀਆਂ ਸੀ ਜਿਹੜੀਆਂ ਕਿਸੇ ਨੂੰ ਸ਼ੇਅਰ ਨਹੀਂ ਕਰ ਸਕਦੇ, ਆਪਣੇ ਕੋਲ ਡਾਟਾ ਸੇਵ ਕਰਕੇ ਰੱਖਣਾ ਹੁੰਦਾ ਵਾ।
ਹੁਣ ਬਟਾਲਾ ਪੁਲਿਸ ਦਾ ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਬਟਾਲਾ ਪੁਲਿਸ ਦੇ ਬਾਰੇ?
ਸਰ, ਮੈਂ ਕਹਿ ਰਿਹਾ ਕਿ ਬਟਾਲਾ ਪੁਲਿਸ ਦੇ ਮਾਨਯੋਗ ਐਸਐਸਪੀ ਸਾਹਿਬ ਲਫ਼ਜ਼ ਹੀ ਨਹੀਂ ਹੈਗੇ ਇਹਨਾਂ ਦਾ ਜਿਹੜਾ ਦਿਲੋਂ ਧੰਨਵਾਦ ਕੀਤਾ ਜਾਵੇ। ਖੁਸ਼ੀ ਇੰਨੀ ਜ਼ਿਆਦਾ ਬਿਆਨ ਹੋ ਨਹੀਂ ਹੋ ਰਹੀ, ਇੰਨੀ ਜ਼ਿਆਦਾ ਬਿਆਨ ਹੋ ਰਹੀ ਆ ਕਿ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ। ਨਹੀਂ ਤਾਂ ਤੁਹਾਨੂੰ ਪਤਾ ਪੱਤਰਕਾਰ ਜਿਹੜਾ ਬੋਲਣ ਲੱਗਿਆ ਸਾਹ ਨਹੀਂ ਲੈਂਦਾ ਹੈਗਾ।
ਇਹ ਸੀ ਜੀ ਕਰਮਜੀਤ, ਜਿਨ੍ਹਾਂ ਦਾ ਨਾਮ ਹੈ, ਬਟਾਲਾ ਦਾ ਰਹਿਣ ਵਾਲਾ ਵਾਸੀ ਹੈ, ਜਿਸ ਨੂੰ ਅੱਜ ਇੱਕ ਸਾਲ ਬਾਅਦ ਆਪਣਾ ਗਵਾਚਿਆ ਹੋਇਆ ਫੋਨ ਬਟਾਲਾ ਦੇ ਪੰਜਾਬ ਦੀ ਪੁਲਿਸ ਲਾ ਲਓ ਜਾਂ ਬਟਾਲਾ ਦੀ ਪੁਲਿਸ ਲਾ ਲਓ, ਜਿਹੜੀ ਸਾਡੀ ਬਟਾਲਾ ਦੀ ਪੁਲਿਸ, ਸਾਡੇ ਬਟਾਲਾ ਦੇ ਐਸਐਸਪੀ ਐਸਐਸਪੀ ਸਾਹਿਬ ਵੱਲੋਂ ਅੱਜ ਇਹਨਾਂ ਨੂੰ ਮੋਬਾਈਲ ਲੁਟਾਇਆ ਗਿਆ ਹੈ ਪੂਰੀ ਟੀਮ ਵੱਲੋਂ। ਤੇ ਗੱਲਬਾਤ ਫੇਰ ਕਰ ਲੈਂਦੇ ਆ। ਜੰਬਾ ਜੀ, ਮੋਬਾਈਲ ਤੇ ਮਿਲ ਗਿਆ ਅੱਜ, ਹੁਣ ਪਹਿਲਾਂ ਸੋਚਿਆ ਸੀ ਕਿ ਨਵਾਂ ਲੈ ਲਈਏ, ਉਮੀਦ ਹੈਗੀ ਸੀ ਮਿਲਣ ਦੀ?
ਸਰ, ਤੁਸੀਂ ਯਕੀਨ ਨਹੀਂ ਕਰਨਾ, ਪਹਿਲਾਂ ਵੀਹ ਹਜ਼ਾਰ ਰੁਪਏ ਤੇ ਖਰਚਿਆ ਸੀ, ਖਰਚਣ ਤੋਂ ਬਾਅਦ ਤਿੰਨ ਮਹੀਨੇ ਬਾਅਦ ਲੋਸਟ ਹੋ ਗਿਆ ਸੀ, ਡਿੱਗ ਗਿਆ ਕਿਤੇ, ਗਵਾਚ ਗਿਆ ਸੀ। ਸਾਲ ਬਾਅਦ ਮੈਂ ਇੱਕ ਹੋਰ ਮੋਬਾਈਲ ਲਿਆ ਨਵਾਂ ਪੱਚੀ ਹਜ਼ਾਰ ਦਾ, ਉਸ ਤੋਂ ਬਾਅਦ ਉਹ ਵੀ ਚਲੋ ਮੇਰਾ ਖਰਾਬ ਹੋ ਗਿਆ, ਉਹਦੀਆਂ ਕਿਸ਼ਤਾਂ ਤਾਰੀਆਂ। ਉਸ ਤੋਂ ਬਾਅਦ ਹੁਣ ਮੈਂ ਫੇਰ ਸੋਚਿਆ ਸੀ, ਐਸੇ ਮਹੀਨੇ ਵਿੱਚ ਵਿੱਚ ਮੈਂ ਸੋਚਿਆ ਕਿ ਮੈਂ ਇੱਕ ਹੋਰ ਮੋਬਾਈਲ ਹੁਣ ਮੈਂ ਨਵਾਂ ਲੈ ਕੇ ਆਵਾਂ, ਖਬਰ ਕਰਨ ਵਾਸਤੇ ਜਾਂ ਕੰਮ ਕੰਮ ਕਰਨ ਵਾਸਤੇ ਮੈਨੂੰ ਮੋਬਾਈਲ ਦੀ ਲੋੜ ਵਾ। ਮੈਂ
ਤੇ ਅੱਜ ਨਵੇਂ ਸਾਲ ਤੇ ਗਿਫਟ ਦੇਤਾ ਪੰਜਾਬ ਪੁਲਿਸ ਨੇ, ਫਿਰ ਕਿੰਨੀ ਖੁਸ਼ੀ ਹੋ ਰਹੀ ਹੈ?
ਸਰ, ਮੈਂ ਉਹੀ ਦੱਸਣ ਡਿਆ, ਮੈਂ ਨਵਾਂ ਫੋਨ ਲੈਣ ਗਿਆ ਵੀ ਆ, ਪਰ ਮੈਂ ਉੱਥੋਂ ਵਾਪਸ ਆ ਗਿਆ ਕਿ ਯਾਰ ਇੰਨੇ ਮਹਿੰਗੇ ਮੋਬਾਈਲ ਲਏ ਪਹਿਲਾਂ ਵੀ ਲਏ, ਉਹ ਵੀ ਲੋਸਟ ਹੋ ਗਏ, ਉਹ ਕੋਈ ਫਾਇਦਾ ਨਹੀਂ ਆ। ਪਰ ਫੋਨ ਲੈ ਕੇ ਜਦੋਂ ਮੈਂ ਠੀਕ ਕਰਾਉਣ ਗਿਆ, ਉਸ ਤੋਂ ਬਾਅਦ ਤਿੰਨ ਦਿਨ ਬਾਅਦ ਮੈਨੂੰ ਮੈਸੇਜ ਆਇਆ ਪੁਲਿਸ ਵੱਲੋਂ ਮੈਸੇਜ ਆਇਆ ਕਿ ਤੁਹਾਡਾ ਰਿਕਵਰ ਲੋਸਟ ਮੋਬਾਈਲ ਲੱਭ ਗਿਆ ਵਾ। ਸਰ, ਤੁਸੀਂ ਯਕੀਨ ਨਹੀਂ ਮੰਨਣਾ, ਇੰਨੀ ਕੁ ਜ਼ਿਆਦਾ ਦਿਲ ਖੁਸ਼ੀ ਹੋਈ।
ਪਹਿਲਾਂ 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 ਤਾਂ ਮਜ਼ਾਕ ਲੱਗਾ ਹੋਣਾ ਕਿ ਕਿਸੇ ਨੇ ਮਜ਼ਾਕ, ਯਾਰ ਦੋਸਤ ਨੇ ਫੋਨ ਕੀਤਾ।
ਸਰ ਸਰ ਉਹੀ ਮੈਂ ਦੱਸਣ ਲੱਗਾ ਤੁਹਾਨੂੰ, ਮੈਨੂੰ ਪਹਿਲਾਂ ਇੱਦਾਂ ਮਜ਼ਾਕ ਲੱਗਾ ਕਿ ਲੱਗਦਾ ਮੇਰੇ ਜਿਹੜੇ ਨਾਲ ਦੇ ਸਾਥੀ ਆ ਮੈਨੂੰ ਮਜ਼ਾਕ ਕਰ ਰਹੇ ਆ, ਟਿਚਕਰ ਕਰ ਰਹੇ ਆ, ਦੇਖਦੇ ਵੇਖਦੇ ਆ ਭਾਈ ਕਿ ਜੰਬਾ ਕੇ ਉੱਪਰ ਗਾੜੀਆਂ ਕੀ ਬੋਲਦਾ। ਪਰ ਨਹੀਂ, ਉਹ ਮੈਂ ਬੈਕ ਕਾਲ ਕੀਤੀ, ਬੈਕ ਕਾਲ ਕਰਕੇ ਮੈਂ ਪੁੱਛਿਆ, ਸਰ ਕੌਣ ਬੋਲ ਰਿਹਾ, ਕਿੱਥੋਂ ਬੋਲ ਰਿਹਾ? ਵੈਰੀਫਾਈ ਕੀਤਾ, ਵਾਕਈ ਹੀ ਸਾਈਬਰ ਕ੍ਰਾਈਮ ਵੱਲੋਂ ਬੋਲ ਰਹੇ ਸੀ। ਮੈਂ ਉਹਨਾਂ ਨੂੰ ਦੱਸਿਆ, ਸਰ ਮੇਰਾ ਫਿਰ ਮੋਬਾਈਲ ਲੋਸਟ ਹੋਇਆ, ਤੁਹਾਨੂੰ ਕਿੱਦਾਂ ਲੱਭਿਆ? ਉਹਨਾਂ ਕਿਹਾ, ਸਰ ਤੁਹਾਨੂੰ ਮਿਲ ਗਿਆ।
ਇਹ ਸੀ ਜੀ ਕਰਮਜੀਤ, ਬਟਾਲਾ ਦਾ ਰਹਿਣ ਵਾਲਾ ਵਾਸੀ, ਜਿਸ ਦਾ ਮੋਬਾਈਲ ਗਵਾਚਿਆ ਸੀ, ਅੱਜ ਇੱਕ ਸਾਲ ਬਾਅਦ ਮੋਬਾਈਲ ਮਿਲ ਗਿਆ।
ਬਾਕੀ ਨਹੀਂ।
ਹੁਣ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਤੁਹਾਡਾ ਕਿਤੇ ਮੋਬਾਈਲ ਗੁੰਮ ਹੋ ਜਾਂਦਾ ਹੈ ਜਾਂ ਗਵਾਚ ਜਾਂਦਾ ਹੈ, ਉਸ ਨੂੰ ਸਾਈਬਰ ਕ੍ਰਾਈਮ ਦੇ ਉੱਤੇ ਜਾ ਕੇ ਤੁਸੀਂ ਆਪਣੀ ਰਿਪੋਰਟ ਦਰਜ ਕਰਵਾ ਦੇਣੀ ਹੈ ਤੇ ਪੰਜਾਬ ਪੁਲਿਸ ਤੁਹਾਡੀ ਪੂਰੀ ਹਿੰਮਤ ਲਗਾ ਕੇ ਤੁਹਾਡਾ ਫੋਨ ਜਿਹੜਾ ਹੈ ਵਾਪਸ ਜ਼ਰੂਰ ਦਵਾ ਦਿੰਦੀ ਹੈ। ਤੁਸੀਂ ਅੱਜ ਦੇਖ ਸਕਦੇ ਹੋ, ਤੁਹਾਨੂੰ ਆਪਣੀ ਪੂਰੀ ਮੀਡੀਆ ਰਾਹੀਂ ਆਪਾਂ ਕਵਰੇਜ ਵਿੱਚ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਲੋਕਾਂ ਦੇ ਗਵਾਚੇ ਮੋਬਾਈਲ ਕਿੰਨੇ ਸਾਲ ਬਾਅਦ, ਦੋ ਸਾਲ ਬਾਅਦ ਕਿਸ ਤਰ੍ਹਾਂ ਲੋਕਾਂ ਨੂੰ ਵਾਪਸ ਮਿਲੇ ਹਨ। ਕਰਮਜੀਤ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੈਂ ਇਹ ਕਹਿਣਾ ਚਾਹੁੰਦਾ ਵਾਂ ਮੀਡੀਆ ਰਾਹੀਂ, ਆਪਣੇ ਸਾਥੀਆਂ ਰਾਹੀਂ ਕਿ ਹੁਣ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪੰਜਾਬ ਪੁਲਿਸ ਜਿਹੜੀ ਆ ਗਰੀਬਾਂ ਬੰਦਿਆਂ ਵਾਸਤੇ ਮਸੀਹਾ ਬਣ ਕੇ ਆਈ ਆ।
ਤਾਂ ਜਲਦ ਮਿਲਾਂਗੇ ਅਗਲੀ ਖਬਰ ਦੇ ਨਾਲ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਸਹਿਯੋਗੀ ਨਿਰਮਲ ਸਿੰਘ ਤੇ ਕਰਮਜੀਤ ਜੰਬਾ ਦੀ ਖਾਸ ਰਿਪੋਰਟ। ਧੰਨਵਾਦ।